ਸੰਗਤ ਜੀ, ਗੁਰਬਾਣੀ ਦੇ ਵਿੱਚ ਬਹੁਤ ਤਾਕਤ ਹੈ। ਤੁਸੀਂ ਗੁਰੂ ਮੰਤਰ ਨੂੰ, ਮੂਲ ਮੰਤਰ ਨੂੰ ਜਪ ਕੇ ਤਾਂ ਵੇਖੋ, ਤੁਹਾਡੇ ਘਰਾਂ ਦੇ ਸਾਰੇ ਹੀ ਕਲੇਸ਼ ਖਤਮ ਹੋ ਜਾਣਗੇ। ਸਾਧ ਸੰਗਤ ਜੀ, ਗੁਰਮੰਤਰ ਸਾਡੇ ਅੰਦਰ ਦੀ ਆਤਮਾ ਬਦਲ ਦਿੰਦਾ ਹੈ। ਪਰਮਾਤਮਾ ਨੇ ਇੱਕ ਸੰਤ ਨੂੰ ਆਹ ਕੰਮ ਦਿੱਤਾ ਹੈ ਕਿ ਉਹ ਸਾਰੀ ਹੀ ਸੰਗਤਾਂ ਨੂੰ, ਇਨਸਾਨੀਅਤ ਨੂੰ ਨਾਮ ਜਪਾਵੇ। ਤੇ ਨਾਮ ਜਪ ਕੇ ਹੁੰਦਾ ਕੀ ਹੈ? ਗੁਰੂ ਜੀ ਕਹਿੰਦੇ ਨੇ, ਨਾਮ ਜਪ ਕੇ ਸਾਡੇ ਅੰਦਰ ਜਿੰਨੇ ਵੀ ਕਲ ਕਲੇਸ਼ ਹੈ ਉਹ ਸਾਰੇ ਹੀ ਖਤਮ ਹੋ ਜਾਣਗੇ। ਸਾਡਿਆਂ ਘਰਾਂ ਦੇ ਵਿੱਚ ਜਿੰਨੇ ਵੀ ਕਲ ਕਲੇਸ਼ ਨੇ ਉਹ ਸਾਰੇ ਖਤਮ ਹੋ ਜਾਣਗੇ। ਤੇ ਨਾਮ ਜਪਣ ਦੇ ਨਾਲ ਸਾਡੀ ਮੁਕਤੀ ਹੋਏਗੀ, ਜਨਮ ਮਰਨ ਦਾ ਗੇੜ ਖਤਮ ਹੋ ਜਾਏਗਾ। ਜਿੱਥੇ ਕੋਈ ਵੀ ਸਾਡੀ ਸਹਾਇਤਾ ਨਹੀਂ ਕਰ ਸਕਦਾ, ਉੱਥੇ ਸਾਡੀ ਸਹਾਇਤਾ ਨਾਮ ਕਰਦਾ ਹੈ। ਸਾਧ ਸੰਗਤ ਜੀ, ਗੁਰਬਾਣੀ ਪੜ੍ਹ ਕੇ ਵੇਖੋ। ਜਦੋਂ ਸੁਖਮਨੀ ਸਾਹਿਬ ਪੜ੍ਹੋ ਤੇ ਉਹਦੇ ਵਿੱਚ ਪਹਿਲੀ ਪੰਕਤੀ ਗੁਰੂ ਸਾਹਿਬ ਜੀ ਨੇ ਇਹ ਲਿਖੀ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਗੁਰੂ ਸਾਹਿਬ ਸਾਨੂੰ ਇਹ ਕਹਿੰਦੇ ਨੇ, ਜਦੋਂ ਤੈਨੂੰ ਇਹ ਲੱਗੇ ਨਾ ਕਿ ਤੂੰ ਇਕੱਲਾ ਰਹਿ ਗਿਆ, ਤੇ ਗੁਰੂ ਜੀ ਕਹਿੰਦੇ ਤੂੰ ਨਾਮ ਜਪ ਕੇ ਵੇਖੀਂ, ਤੇਰੇ ਮਗਰ ਮਗਰ ਸਾਰੀ ਦੁਨੀਆ ਚੱਲ ਪਏਗੀ। ਸਾਧ ਸੰਗਤ ਜੀ, ਲੋਕੀ ਜਿਵੇਂ ਲੋਕਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਕਿੰਨਾ ਹੀ ਕੁਝ ਕਰਦੇ ਨੇ, ਪਰ ਸਾਧੂ ਨੂੰ ਇਹ ਸਭ ਕੁਝ ਨਹੀਂ ਕਰਨਾ ਪੈਂਦਾ। ਸਾਧੂ ਸਿਰਫ ਖੁਦ ਨਾਮ ਜਪਦਾ ਹੈ ਤੇ ਦੂਸਰਿਆਂ ਨੂੰ ਨਾਮ ਜਪਾਉਂਦਾ ਹੈ। ਸਾਰੀ ਦੁਨੀਆ ਉਹ ਸਾਧੂ ਨੂੰ ਲੱਭਦੇ ਲੱਭਦੇ ਉਹਦੇ ਕੋਲ ਪਹੁੰਚ ਜਾਂਦੀ ਹੈ। ਸਾਧੂ ਨੂੰ ਨਹੀਂ ਕਿਸੇ ਕੋਲ ਜਾਣਾ ਪੈਂਦਾ, ਲੋਕ ਸਾਧੂ ਕੋਲ ਆਉਂਦੇ ਨੇ। ਪਰ ਇਹ ਦੁਨਿਆਵੀ ਲੋਕ ਲੋਕਾਂ ਨੂੰ ਲੱਭਦੇ ਫਿਰਦੇ ਨੇ ਕਿ ਕੋਈ ਸਾਡੀ ਪਾਰਟੀ ਵਿੱਚ ਆ ਜੇ, ਕਿ ਕੋਈ ਸਾਡੇ ਨਾਲ ਜੁੜ ਜੇ। ਸੰਸਾਰੀ ਲੋਕ ਤਾਂ ਸਾਧੂ ਨੂੰ ਜੰਗਲਾਂ ਦੇ ਵਿੱਚ ਵੀ ਲੱਭ ਲੈਂਦੇ ਨੇ, ਪਰ ਐਵੇਂ ਕਿਉਂ? ਕਿਉਂਕਿ ਉਹਦੇ ਕੋਲ ਨਾਮ ਦਾ ਧਨ ਹੈ, ਨਾਮ ਦਾ ਖਜ਼ਾਨਾ ਹੈ। ਗੁਰੂ ਸਾਹਿਬ ਸਾਨੂੰ ਇਹ ਕਹਿੰਦੇ ਹੈ, ਜਿੱਥੇ ਮਾਂ, ਪਿਓ, ਮਿੱਤਰ, ਪੁੱਤਰ ਕੋਈ ਸਾਥ ਨਹੀਂ ਦੇ ਸਕਦਾ, ਉੱਥੇ ਹੇ ਮਨਾ ਪ੍ਰਭੂ ਦਾ ਨਾਮ ਤੇਰੇ ਨਾਲ ਸਹਾਇਤਾ ਕਰਨ ਵਾਲਾ ਹੈ। ਸਾਧ ਸੰਗਤ ਜੀ, ਸਿਰਫ ਪਰਮਾਤਮਾ ਦਾ ਨਾਮ ਹੀ ਸਹਾਇਤਾ ਕਰਨ ਵਾਲਾ ਹੈ। ਅੱਗੇ ਗੁਰੂ ਪਾਤਸ਼ਾਹ ਕਹਿੰਦੇ ਨੇ, ਜਿੱਥੇ ਯਮਦੂਤਾਂ ਦਾ ਬਹੁਤ ਭਾਰੀ ਭਿਆਨਕ ਦਲ ਬੈਠਾ ਹੋਇਆ ਹੈ, ਉੱਥੇ ਤੇਰੇ ਨਾਲ ਸਿਰਫ ਪਰਮਾਤਮਾ ਦਾ ਨਾਮ ਹੀ ਜਾਂਦਾ ਹੈ। ਉੱਥੇ ਤੇਰੇ ਨਾਲ ਸਿਰਫ ਪਰਮਾਤਮਾ ਦਾ ਨਾਮ ਹੀ ਹੁੰਦਾ ਹੈ ਜੋ ਤੇਰੀ ਸਹਾਇਤਾ ਕਰਦਾ ਹੈ। ਗੁਰੂ ਸਾਹਿਬ ਆ ਵੀ ਕਹਿੰਦੇ ਨੇ, ਜਿੱਥੇ ਹੇ ਬੰਦਿਆ ਤੈਨੂੰ ਬਹੁਤ ਭਾਰੀ ਮੁਸ਼ਕਿਲ ਹੋ ਜਾਂਦੀ ਹੈ, ਉੱਥੇ ਪਰਮਾਤਮਾ ਦਾ ਨਾਮ ਇੱਕ ਅੱਖ ਦੇ ਝਪਕਣ ਦੇ ਜਿੰਨੇ ਸਮੇਂ ਦੇ ਵਿੱਚ ਤੁਹਾਨੂੰ ਬਚਾ ਲੈਂਦਾ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਸਾਨੂੰ ਕਹਿੰਦੇ ਨੇ ਕਿ ਬੰਦਾ ਅਨੇਕਾਂ ਧਾਰਮਿਕ ਰਸਮਾਂ ਵੀ ਕਰ ਲਵੇ ਤਾਂ ਵੀ ਉਹ ਪਾਪ ਤੋਂ ਨਹੀਂ ਬਚ ਸਕਦਾ।
ਪਰ ਇੱਕ ਕੇਵਲ ਪਰਮਾਤਮਾ ਦਾ ਨਾਮ ਹੈ ਜੋ ਬੰਦੇ ਦੇ ਕਰੋੜਾਂ ਪਾਪ ਨਸ਼ਟ ਕਰ ਦਿੰਦਾ ਹੈ। ਸਾਧ ਸੰਗਤ ਜੀ, ਜਿਹੜੇ ਲੋਕ ਕਹਿੰਦੇ ਨੇ ਨਾ ਕਿ ਪਰਮਾਤਮਾ ਦਾ ਨਾਮ ਜਪਣ ਨਾਲ ਹੁੰਦਾ ਕੀ ਹੈ, ਇਹ ਹੁੰਦਾ ਹੈ ਪਰਮਾਤਮਾ ਦਾ ਨਾਮ ਕਰੋੜਾਂ ਪਾਪ ਕੱਟ ਦਿੰਦਾ ਹੈ। ਪਰਮਾਤਮਾ ਦਾ ਨਾਮ ਉੱਥੇ ਸਹਾਈ ਹੁੰਦਾ ਹੈ, ਉੱਥੇ ਸਾਥ ਦਿੰਦਾ ਹੈ ਜਿੱਥੇ ਸੰਸਾਰੀ ਲੋਕ ਸਾਥ ਨਹੀਂ ਦੇ ਸਕਦੇ, ਜਿੱਥੇ ਸਾਡੇ ਸੱਜਣ ਮਿੱਤਰ, ਮਾਤਾ ਪਿਤਾ, ਭਰਾ, ਭੈਣ, ਇਹ ਮਿੱਤਰ ਸਾਥ ਨਹੀਂ ਦੇ ਸਕਦੇ, ਉੱਥੇ ਪਰਮਾਤਮਾ ਦਾ ਨਾਮ ਸਾਥ ਦਿੰਦਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੁਖ ਘਨੇਰੇ। ਗੁਰੂ ਸਾਹਿਬ ਕਹਿੰਦੇ, ਹੇ ਮੇਰੇ ਮਨਾ, ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦਾ ਨਾਮ ਜਪ। ਨਾਮ ਜਪਣ ਦੇ ਨਾਲ ਹੋਏਗਾ ਕੀ? ਗੁਰੂ ਸਾਹਿਬ ਕਹਿੰਦੇ ਨੇ, ਨਾਮ ਦੀ ਬਰਕਤ ਨਾਲ ਤੂੰ ਬੜੇ ਸੁੱਖ ਪਾਵੇਂਗਾ। ਸਾਧ ਸੰਗਤ ਜੀ, ਰੱਬ ਦਾ ਨਾਮ ਬੰਦੇ ਦਾ ਇੱਕ ਮਿੰਟ ਦੇ ਵਿੱਚ ਉਧਾਰ ਕਰ ਸਕਦਾ ਹੈ। ਸਾਧ ਸੰਗਤ ਜੀ, ਇੱਦਾਂ ਹੀ ਇੱਕ ਵਾਰ ਇੱਕ ਗੁਰਮੁਖ ਨੂੰ ਇੱਕ ਬੀਬੀ ਨੇ ਫੋਨ ਲਾਇਆ। ਉਹ ਰੋਂਦਿਆਂ ਰੋਂਦਿਆਂ ਕਹਿਣ ਲੱਗੀ ਕਿ ਮੈਂ ਆਪਣੇ ਘਰ ਤੋਂ ਬਹੁਤ ਪਰੇਸ਼ਾਨ ਹਾਂ, ਮੇਰੇ ਨੂੰਹ ਪੁੱਤ ਮੈਨੂੰ ਤੰਗ ਕਰਦੇ ਨੇ, ਮੈਂ ਆਪਣੀ ਬੱਚੀ ਨੂੰ ਕਰਜ਼ਾ ਲੈ ਕੇ ਬਾਹਰ ਭੇਜਿਆ, ਉਹ ਮੇਰੀ ਹੁਣ ਸਾਰ ਨਹੀਂ ਪੁੱਛਦੀ, ਮੈਂ ਬਹੁਤ ਪਰੇਸ਼ਾਨ ਹਾਂ ਤੇ ਮੈਂ ਛੱਤ ਤੇ ਖੜ੍ਹੀ ਹੋਈ ਹਾਂ, ਮੈਂ ਛੱਤ ਤੋਂ ਛਾਲ ਮਾਰਨ ਲੱਗੀ ਹਾਂ, ਮੈਂ ਬਹੁਤ ਪਰੇਸ਼ਾਨ ਹਾਂ, ਮੈਨੂੰ ਦੱਸੋ ਮੈਂ ਕੀ ਕਰਾਂ। ਹੁਣ ਉਹ ਗੁਰਮੁਖ ਬੀਬੀ ਨੂੰ ਕਹਿੰਦੇ ਕਿ ਅਸੀਂ ਕਰ ਤਾਂ ਕੁਝ ਵੀ ਨਹੀਂ ਸਕਦੇ, ਅਸੀਂ ਉੱਥੇ ਤੁਹਾਡੇ ਕੋਲ ਤਾਂ ਆ ਨਹੀਂ ਸਕਦੇ, ਅਸੀਂ ਤੁਹਾਡੇ ਤੋਂ ਬਹੁਤ ਦੂਰ ਬੈਠੇ ਹਾਂ, ਪਰ ਜੇ ਤੂੰ ਸਾਨੂੰ ਫੋਨ ਲਾਇਆ ਤੇ ਤੂੰ ਸਾਡੀ ਇੱਕ ਗੱਲ ਹੀ ਮੰਨ ਲੈ। ਉਹ ਗੁਰਮੁਖ ਬੀਬੀ ਨੂੰ ਕਹਿੰਦੇ, ਤੂੰ ਐਵੇਂ ਕਰ, ਪਾਣੀ ਪੀ ਤੇ ਮੂੰਹ ਧੋ ਤੇ ਅੰਦਰ ਦਸ ਕੁ ਮਿੰਟ ਬਹਿ ਕੇ ਪਰਮਾਤਮਾ ਦਾ ਨਾਮ ਜਪ, ਵਾਹਿਗੁਰੂ ਗੁਰਮੰਤਰ ਦਾ ਜਾਪ ਕਰ ਲੈ ਤੇ ਉਸ ਤੋਂ ਬਾਅਦ ਸਾਨੂੰ ਫਿਰ ਫੋਨ ਕਰੀਂ। ਸਾਧ ਸੰਗਤ ਜੀ, ਉਹ ਬੀਬੀ ਨੇ ਉਵੇਂ ਹੀ ਕੀਤਾ ਤੇ ਉਹ ਬੀਬੀ ਅੱਜ ਵੀ ਜਿਉਂਦੀ ਹੈ। ਸਾਧ ਸੰਗਤ ਜੀ, ਪਰਮਾਤਮਾ ਦਾ ਨਾਮ ਬੰਦੇ ਦੀ ਅੰਦਰ ਦੀ ਅਵਸਥਾ ਵੀ ਬਦਲ ਦਿੰਦਾ ਹੈ ਤੇ ਬੰਦੇ ਦੀ ਬਾਹਰਲੀ ਅਵਸਥਾ ਵੀ ਬਦਲ ਦਿੰਦਾ ਹੈ। ਪਰਮਾਤਮਾ ਦਾ ਨਾਮ ਮਨ ਦੇ ਰੋਗਾਂ ਨੂੰ ਵੀ ਕੱਟ ਦਿੰਦਾ ਹੈ ਤੇ ਸਰੀਰ ਦੇ ਰੋਗਾਂ ਨੂੰ ਵੀ ਕੱਟ ਦਿੰਦਾ ਹੈ। ਇਸ ਲਈ ਸਾਧ ਸੰਗਤ ਜੀ, ਸਾਨੂੰ ਉੱਠਦਿਆਂ ਬਹਿੰਦਿਆਂ, ਸੌਂਦਿਆਂ ਜਾਗਦਿਆਂ ਹਰ ਵਕਤ ਹਰ ਸਵਾਸ ਦੇ ਨਾਲ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਜਦੋਂ ਵੀ ਰਾਤ ਨੂੰ ਤੁਹਾਡੀ ਨੀਂਦ ਦੇ ਵਿੱਚੋਂ ਜਾਗ ਖੁੱਲ੍ਹੇ ਤੇ ਸਾਡੀ ਰਸਨਾ ਤੇ ਸਭ ਤੋਂ ਪਹਿਲਾ ਸ਼ਬਦ ਹੋਵੇ ਵਾਹਿਗੁਰੂ ਵਾਹਿਗੁਰੂ। ਸਾਧ ਸੰਗਤ ਜੀ, ਦਸ ਕੁ ਮਿੰਟ ਨਾਮ ਜਪਣ ਦਾ ਕਿੰਨਾ ਵੱਡਾ ਫਲ ਹੈ, ਇਹ ਵੀ ਤੁਸੀਂ ਅੱਜ ਸਾਰੇ ਸੁਣ ਲਓ। ਇੱਕ ਮਾਝੇ ਦੇ ਪਾਸੇ ਦਾ ਮੁੱਖ ਮੰਤਰੀ ਰਿਹਾ ਪੰਜਾਬ ਦਾ, ਤੇ ਉਹ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਗਿਆ ਸੀ। ਉਹ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਸੀ, ਉਹ ਚੰਡੀਗੜ੍ਹ ਅਸੈਂਬਲੀ ਦੇ ਵਿੱਚ ਆਇਆ ਤੇ ਉਹ ਆਪਣੀ ਅਸੈਂਬਲੀ ਨੂੰ ਛੱਡ ਕੇ ਮਹਾਂਪੁਰਖਾਂ ਦੇ ਦਰਸ਼ਨ ਕਰਨ ਗਿਆ ਤੇ ਉਹ ਜਿਹੜੇ ਮਹਾਂਪੁਰਖ ਸੀ ਉਹ ਵੀ ਚੰਡੀਗੜ੍ਹ ਆਏ ਹੋਏ ਸੀ। ਉਹ ਜਦੋਂ ਮੁੱਖ ਮੰਤਰੀ ਮਹਾਂਪੁਰਖਾਂ ਦੇ ਦਰਸ਼ਨ ਕਰਨ ਗਿਆ ਤੇ ਮਹਾਂਪੁਰਖਾਂ ਕੋਲ ਪਹਿਲਾਂ ਹੀ ਦਸ ਬਾਰਾਂ ਬੰਦੇ ਦਰਸ਼ਨ ਕਰਨ ਵਾਸਤੇ ਬੈਠੇ ਹੋਏ ਸੀ। ਸੋ ਦੁਪਹਿਰ ਦਾ ਸਮੇਂ ਸੀ। ਉਹ ਸੀਐਮ ਮਹਾਂਪੁਰਖਾਂ ਦੇ ਦਰਸ਼ਨ ਕਰਨ ਵਾਸਤੇ ਬਾਹਰੀ ਕਮਰੇ ਦੇ ਵਿੱਚ ਬਹਿ ਗਿਆ। ਉਹ ਸੀਐਮ ਨੇ ਵਾਪਸ ਅਸੈਂਬਲੀ ਦੇ ਵਿੱਚ ਜਾਣਾ ਸੀ ਤਿੰਨ ਚਾਰ ਘੰਟਿਆਂ ਤੱਕ। ਉਹਨਾਂ ਨੇ ਮਹਾਂਪੁਰਖਾਂ ਦੇ ਗੜਵਈ ਨੂੰ ਕਿਹਾ ਕਿ ਅਸੀਂ ਮਹਾਂਪੁਰਖਾਂ ਦੇ ਦਰਸ਼ਨ ਕਰਨ ਆਏ ਹਾਂ ਤੇ ਜੇ ਹੋ ਸਕੇ ਸਾਨੂੰ ਦਰਸ਼ਨ ਛੇਤੀ ਕਰਵਾ ਦਿਓ। ਸਾਧ ਸੰਗਤ ਜੀ, ਅੱਗਿਓਂ ਗੜਵਈ ਸਿੰਘ ਕਹਿੰਦਾ ਕਿ ਮੈਂ ਕੁਝ ਕਹਿ ਨਹੀਂ ਸਕਦਾ ਕਿ ਮਹਾਂਪੁਰਖ ਕਦੋਂ ਦਰਸ਼ਨ ਦੇਣਗੇ, ਪਰ ਮੈਂ ਦਰਵਾਜ਼ਾ ਖੜਕਾ ਦਿੰਨਾ ਤੇ ਜੇ ਉਹ ਖੋਲ੍ਹਣਗੇ ਫਿਰ ਪਤਾ ਲੱਗ ਜਾਏਗਾ ਕਿ ਮਹਾਂਪੁਰਖ ਕਦੋਂ ਦਰਸ਼ਨ ਦੇਣਗੇ। ਸੋ ਕਹਿੰਦੇ ਉਹ ਗੜਵਈ ਸਿੱਖ ਮਹਾਂਪੁਰਖਾਂ ਦੇ ਕਮਰੇ ਲਾਗੇ ਜਾਂਦਾ ਹੈ ਤੇ ਜਦੋਂ ਉਹ ਦਰਵਾਜ਼ੇ ਨੂੰ ਹੱਥ ਲਾਉਂਦਾ ਹੈ ਤੇ ਦਰਵਾਜ਼ਾ ਪਹਿਲੇ ਤੋਂ ਹੀ ਖੁੱਲ੍ਹਿਆ ਪਿਆ ਸੀ। ਉਹ ਦਰਵਾਜ਼ੇ ਨੂੰ ਕੁੰਡੀ ਨਹੀਂ ਲੱਗੀ ਹੋਈ ਸੀ। ਉਹਨੇ ਆ ਵੇਖਿਆ ਕਿ ਮਹਾਂਪੁਰਖ ਸਿਮਰਨ ਕਰ ਰਹੇ ਨੇ। ਉਹ ਸਿੰਘ ਬਾਹਰ ਆ ਗਿਆ ਤੇ ਉਹ ਕਹਿੰਦਾ ਕਿ ਮਹਾਂਪੁਰਖ ਤਾਂ ਸਮਾਧੀ ਵਿੱਚ ਬੈਠੇ ਹੋਏ ਨੇ। ਉਹ ਗੜਵਈ ਸਿੱਖ ਥੋੜ੍ਹੀ ਦੇਰ ਬਾਅਦ ਫਿਰ ਅੰਦਰ ਜਾਂਦਾ ਹੈ ਤੇ ਥੋੜ੍ਹੀ ਦੇਰ ਬਾਅਦ ਵੀ ਮਹਾਂਪੁਰਖ ਸਮਾਧੀ ਵਿੱਚ ਹੀ ਬੈਠੇ ਹੋਏ ਸੀ ਤੇ ਉਹ ਫਿਰ ਬਾਹਰ ਆ ਜਾਂਦਾ ਹੈ। ਉਹ ਮਹਾਂਪੁਰਖਾਂ ਨੂੰ ਉਠਾਉਂਦਾ ਨਹੀਂ। ਮੁੱਖ ਮੰਤਰੀ ਦੇ ਸਿਪਾਹੀ ਨਾਲ ਦੇ ਕਹਿੰਦੇ, ਜੇ ਹੋ ਸਕੇ ਤਾਂ ਛੇਤੀ ਦੇ ਨਾਲ ਦਰਸ਼ਨ ਕਰਾ ਦਿਓ ਕਿ ਸੀਐਮ ਇੰਨੀ ਚਿਰ ਕਿਵੇਂ ਬੈਠਣਗੇ। ਸੋ ਜਦੋਂ ਗੜਵਈ ਸਿੱਖ ਨੇ ਮਹਾਂਪੁਰਖਾਂ ਦੇ ਕਮਰੇ ਦੇ ਵਿੱਚ ਤਿੰਨ ਚਾਰ ਗੇੜੇ ਲਾ ਦਿੱਤੇ ਤਾਂ ਉਦੋਂ ਮਹਾਂਪੁਰਖਾਂ ਨੇ ਅੱਖਾਂ ਖੋਲ੍ਹੀਆਂ ਤੇ ਪੁੱਛਿਆ, ਦੱਸ ਕੰਮ ਕੀ ਹੈ, ਕਿਉਂ ਤੂੰ ਕਮਰੇ ਵਿੱਚ ਵਾਰ-ਵਾਰ ਆਈ ਜਾਂਦਾ ਹੈ? ਤਾਂ ਉਹ ਗੜਵਈ ਸਿੱਖ ਅੱਗਿਓਂ ਬੋਲਦਾ ਹੈ ਕਿ ਬਾਹਰ ਮੁੱਖ ਮੰਤਰੀ ਪੰਜਾਬ ਦਾ ਆਇਆ ਹੋਇਆ ਹੈ ਤੇ ਉਹ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ ਤੇ ਉਹ ਕਾਫੀ ਦੇਰ ਤੋਂ ਵੀ ਬੈਠਾ ਹੈ। ਉਦੋਂ ਫਿਰ ਮਹਾਂਪੁਰਖ ਕਹਿੰਦੇ ਕਿ ਤੂੰ ਉਹਨੂੰ ਮਿਲਣ ਦਾ ਟਾਈਮ ਦਿੱਤਾ ਹੈ? ਉਹ ਗੜਵਈ ਸਿੱਖ ਕਿਉਂ ਕਹਿੰਦਾ ਹੈ ਕਿ ਮਹਾਰਾਜ ਮੈਂ ਟਾਈਮ ਨਹੀਂ ਦਿੱਤਾ ਮਿਲਣ ਦਾ, ਉਹ ਅਚਾਨਕ ਹੀ ਆ ਗਏ ਨੇ ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਹੈ, ਜੇ ਮਹਾਂਪੁਰਖਾਂ ਦਾ ਹੁਕਮ ਹੋਇਆ ਤਾਂ ਮੈਂ ਤੁਹਾਡੇ ਦਰਸ਼ਨ ਕਰਾ ਦਿਆਂਗਾ ਤੇ ਜੇ ਉਹਨਾਂ ਦਾ ਨਾ ਹੁਕਮ ਹੋਇਆ ਤੇ ਫਿਰ ਮੈਂ ਤੁਹਾਡੇ ਦਰਸ਼ਨ ਨਹੀਂ ਕਰਾ ਸਕਦਾ। ਮਹਾਂਪੁਰਖ ਅੱਛਾ ਕਹਿ ਕੇ ਚੁੱਪ ਕਰਕੇ ਮਹਾਂਪੁਰਖਾਂ ਨੇ ਨਾ ਹਾਂ ਕਹੀ ਤੇ ਨਾ ਨਾ ਕਹੀ। ਉਹ ਗੜਵਈ ਸਿੱਖ ਫਿਰ ਮਹਾਂਪੁਰਖਾਂ ਦੇ ਕਮਰੇ ਦੇ ਵਿੱਚੋਂ ਬਾਹਰ ਆ ਗਿਆ ਤੇ ਉਹਨੇ ਫਿਰ ਇਹ ਪੰਜਾਬ ਦੇ ਸੀਐਮ ਨੂੰ ਸਾਰੀ ਗੱਲ ਦੱਸੀ ਕਿ ਮਹਾਂਪੁਰਖ ਤਾਂ ਨਾ ਹੀ ਹਾਂ ਕਹਿ ਰਹੇ ਨੇ ਤੇ ਨਾ ਹੀ ਨਾ ਕਹਿ ਰਹੇ ਨੇ, ਪਰ ਮੈਂ ਇਹ ਗੱਲ ਜ਼ਰੂਰ ਦੱਸਤੀ ਹੈ ਕਿ ਤੁਸੀਂ ਬਾਹਰ ਬੈਠੇ ਹੋਏ ਹੋ। ਉਹ ਸੇਵਾਦਾਰ ਫਿਰ ਮਹਾਂਪੁਰਖਾਂ ਦੇ ਕਮਰੇ ਵਿੱਚ ਜਾਂਦਾ ਹੈ। ਜਦੋਂ ਮਹਾਂਪੁਰਖ ਸੇਵਾਦਾਰ ਨੂੰ ਫਿਰ ਦੇਖਦੇ ਨੇ ਉਹ ਪੁੱਛਦੇ ਨੇ ਕਿ ਵੀ ਕੀ ਗੱਲ ਹੈ? ਤੇ ਉਹ ਸੇਵਾਦਾਰ ਕਹਿੰਦਾ ਹੈ, ਮਹਾਂਪੁਰਖੋ, ਬਾਹਰ ਸੀਐਮ ਬੈਠਾ ਹੋਇਆ, ਮੈਂ ਉਹਨੂੰ ਇਹ ਕਹਿ ਤਾਂ ਦਿੱਤਾ ਹੈ ਕਿ ਜਦੋਂ ਮਹਾਂਪੁਰਖ ਕਹਿਣਗੇ ਮੈਂ ਉਦੋਂ ਹੀ ਦਰਸ਼ਨ ਕਰਾਵਾਂਗਾ। ਤੇ ਮਹਾਂਪੁਰਖ ਫਿਰ ਕਹਿੰਦੇ ਨੇ ਕਿ ਸੀਐਮ ਤੋਂ ਪਹਿਲਾਂ ਹੋਰ ਕਿੰਨੀ ਸੰਗਤ ਬੈਠੀ ਹੈ? ਤੇ ਉਹ ਗੜਵਈ ਸਿੱਖ ਕਹਿੰਦਾ ਕਿ ਦਸ ਬਾਰਾਂ ਬੰਦੇ ਬੈਠੇ ਹੋਏ ਨੇ। ਤੇ ਫਿਰ ਮਹਾਂਪੁਰਖ ਕਹਿੰਦੇ ਕਿ ਪਹਿਲਾਂ ਦਸ ਬਾਰਾਂ ਬੰਦਿਆਂ ਨੂੰ ਲੈ ਕੇ ਆਓ, ਪਹਿਲੇ ਅਸੀਂ ਉਹਨਾਂ ਨੂੰ ਮਿਲ ਲਈਏ, ਫਿਰ ਅਸੀਂ ਬਾਅਦ ਦੇ ਵਿੱਚ ਸੀਐਮ ਨੂੰ ਮਿਲਾਂਗੇ। ਸਾਧ ਸੰਗਤ ਜੀ, ਇਹ ਹੁੰਦੇ ਨੇ ਮਹਾਂਪੁਰਖ, ਸਾਰਿਆਂ ਨੂੰ ਇੱਕ ਰਸ ਨਾਲ ਵੇਖਣਾ, ਕਿਸੇ ਵੀ ਚੀਜ਼ ਦੇ ਵਿੱਚ ਭੇਦਭਾਵ ਨਾ ਕਰਨਾ, ਕਿਉਂਕਿ ਮਹਾਂਪੁਰਖਾਂ ਨੂੰ ਕਿਸੇ ਦੇ ਨਾਲ ਵੀ ਕੋਈ ਕੰਮ ਨਹੀਂ ਪੈਂਦਾ। ਸਾਧੂ ਜੇ ਗੁਲਾਮ ਰਹਿੰਦਾ ਹੈ ਤੇ ਉਹ ਸਿਰਫ ਰੱਬ ਦਾ ਰਹਿੰਦਾ ਹੈ, ਉਹ ਕਿਸੇ ਵੀ ਬੰਦੇ ਦਾ ਗੁਲਾਮ ਨਹੀਂ ਹੈ। ਸੋ ਕਹਿੰਦੇ ਆ ਜਦੋਂ ਮਹਾਂਪੁਰਖਾਂ ਨੇ ਦਸ ਬਾਰਾਂ ਬੰਦਿਆਂ ਨੂੰ ਮਿਲ ਲਿਆ ਤਾਂ ਜਾ ਕੇ ਕਿਤੇ ਸੀਐਮ ਨੂੰ ਅੰਦਰ ਵਾੜਿਆ। ਤੇ ਜਦੋਂ ਮੁੱਖ ਮੰਤਰੀ ਅੰਦਰ ਆਇਆ ਤੇ ਮਹਾਂਪੁਰਖਾਂ ਨੇ ਉਸ ਮੁੱਖ ਮੰਤਰੀ ਦਾ ਬਹੁਤ ਸਤਿਕਾਰ ਕੀਤਾ ਤੇ ਬਹੁਤ ਚੰਗੇ ਤਰੀਕੇ ਬਿਠਾਇਆ। ਜਿਹੜੇ ਇਨਸਾਨ ਹੁੰਦੇ ਨੇ ਨਾ, ਉਹਨਾਂ ਦਾ ਸਤਿਕਾਰ ਸਿਰਫ ਮੂੰਹ ਤੱਕ ਰਹਿੰਦਾ ਹੈ, ਬਸ ਮੂੰਹ ਘੁੰਮਣ ਦੀ ਦੇਰ ਹੁੰਦੀ ਹੈ, ਅਸੀਂ ਉਹਦੇ ਬਾਰੇ ਭੈੜੇ ਅਲਫਾਜ਼ ਵੀ ਬੋਲ ਦਿੰਨੇ ਆ। ਪਰ ਸਾਧ ਸੰਗਤ ਜੀ, ਮਹਾਂਪੁਰਖ ਮੂੰਹ ਤੇ ਵੀ ਤੇ ਪਿੱਠ ਤੇ ਵੀ ਸਿਰਫ ਸੱਚ ਹੀ ਬੋਲਦੇ ਨੇ। ਸੋ ਕਹਿੰਦੇ ਜਦੋਂ ਮੁੱਖ ਮੰਤਰੀ ਨੇ ਮਹਾਂਪੁਰਖਾਂ ਦੇ ਦਰਸ਼ਨ ਕੀਤੇ ਤੇ ਮੁੱਖ ਮੰਤਰੀ ਮਹਾਂਪੁਰਸ਼ਾਂ ਨੂੰ ਕਹਿਣ ਲੱਗਾ, ਮਹਾਰਾਜ ਮੇਰਾ ਮਨ ਸ਼ਾਂਤ ਨਹੀਂ ਹੈਗਾ। ਕਹਿੰਦਾ ਮੈਂ ਤਾਂ ਮੁੱਖ ਮੰਤਰੀ ਵੀ ਬਣ ਗਿਆ, ਮੇਰੇ ਕੋਲ ਪੈਸਾ ਵੀ ਹੈ, ਮੇਰੇ ਕੋਲ ਪਾਵਰ ਵੀ ਹੈ, ਮੇਰੇ ਕੋਲ ਸਭ ਕੁਝ ਹੈ, ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਜਿਹੜੀ ਮੇਰੇ ਕੋਲ ਨਾ ਹੋਵੇ, ਪਰ ਤਾਂ ਵੀ ਮੇਰਾ ਮਨ ਸ਼ਾਂਤ ਨਹੀਂ ਹੈਗਾ। ਉਹ ਕਹਿੰਦਾ ਮੇਰੇ ਮਨ ਨੂੰ ਸਕੂਨ ਨਹੀਂ ਹੈਗਾ। ਤੇ ਮਹਾਂਪੁਰਖ ਉਹਨੂੰ ਕਹਿੰਦੇ ਕਿ ਜਿਹੜੀ ਰਾਜਗੱਦੀ ਤੇ ਤੂੰ ਬੈਠਾ ਹੈ, ਇਹ ਰਾਜਗੱਦੀ ਤੇ ਬੈਠ ਕੇ ਕਦੇ ਸਕੂਨ ਨਹੀਂ ਮਿਲ ਸਕਦਾ। ਤੈਨੂੰ ਇਹ ਰਾਜਗੱਦੀ ਮਿਲੀ ਹੈ, ਤੂੰ ਇਸ ਰਾਜਗੱਦੀ ਤੇ ਬੈਠ ਕੇ ਲੋਕਾਂ ਦੀ ਸੇਵਾ ਕਰ, ਪਰ ਇਸ ਰਾਜਗੱਦੀ ਤੇ ਬੈਠ ਕੇ ਤੈਨੂੰ ਸਕੂਨ ਨਹੀਂ ਮਿਲ ਸਕਦਾ। ਉਹ ਕਹਿੰਦਾ ਫਿਰ ਮੈਂ ਕੀ ਕਰਾਂ? ਫਿਰ ਮਹਾਂਪੁਰਖ ਉਹਨੂੰ ਕਹਿੰਦੇ ਕਿ ਮੈਂ ਇਹ ਗੱਲ ਨਹੀਂ ਕਹਿੰਦਾ ਕਿ ਤੂੰ ਰਾਜਗੱਦੀ ਤਿਆਗ ਦੇ। ਤੇ ਫਿਰ ਮਹਾਂਪੁਰਖਾਂ ਨੇ ਉਹਨੂੰ ਇਹ ਕਿਹਾ, ਹਰ ਰੋਜ਼ ਦਸ ਕੁ ਮਿੰਟ ਤੂੰ ਗੁਰਮੰਤਰ ਦਾ ਅਭਿਆਸ ਕਰਨਾ ਹੈ, ਤੂੰ ਗੁਰਮੰਤਰ ਜਪ ਲਿਆ ਕਰ। ਕਹਿੰਦੇ ਮੁੱਖ ਮੰਤਰੀ ਨੇ ਉੱਦਾਂ ਹੀ ਕੀਤਾ। ਉਹ ਮਾਝੇ ਤੋਂ ਮੁੱਖ ਮੰਤਰੀ ਰਿਹਾ। ਕਹਿੰਦੇ ਆ ਉਹ ਆਪਣੀ ਮਾਲਾ ਆਪਣੀ ਜੇਬ ਦੇ ਵਿੱਚ ਲੁਕੋ ਕੇ ਰੱਖਦਾ ਸੀ। ਜਦੋਂ ਵੀ ਕਿਤੇ ਉਹਨੂੰ ਟਾਈਮ ਲੱਗਦਾ ਤੇ ਉਹ ਆਪਣੀ ਮਾਲਾ ਨੂੰ ਜੇਬ ਦੇ ਵਿੱਚ ਹੱਥ ਪਾ ਕੇ ਨਾਮ ਜਪ ਲੈਂਦਾ ਤੇ ਵਾਰ-ਵਾਰ ਘੜੀ ਵੱਲ ਵੇਖਦਾ ਰਹਿੰਦਾ। ਉਹ ਆ ਵੇਖਦਾ ਸੀ ਕਿ ਮੇਰਾ ਮਨ ਟਿਕਿਆ ਵੀ ਹੈ ਕਿ ਨਹੀਂ, ਕਿ ਕਿਤੇ ਐਵੇਂ ਹੀ ਦਸ ਮਿੰਟ ਨਾ ਬੀਤ ਜਾਣ।
ਸਾਧ ਸੰਗਤ ਜੀ, ਜਿਵੇਂ ਜਿਵੇਂ ਟਾਈਮ ਬੀਤਦਾ ਗਿਆ, ਉਹਦਾ ਮਨ ਟਿਕਦਾ ਗਿਆ। ਸਾਧ ਸੰਗਤ ਜੀ, ਉਹਨੂੰ ਮਰੇ ਹੋਏ ਨੂੰ ਹੁਣ ਕਾਫੀ ਟਾਈਮ ਹੋ ਗਿਆ, ਪਰ ਅੱਜ ਵੀ ਉਹਦੀ ਕੁੱਲ ਵਿੱਚੋਂ ਲੋਕ ਮੰਤਰੀਆਂ ਦੇ ਅਹੁਦਿਆਂ ਤੇ ਬੈਠੇ ਨੇ। ਕਹਿੰਦੇ ਆ ਇੱਕ ਦਿਨ ਧਾਰਮਿਕ ਫੰਕਸ਼ਨ ਤੇ ਉਹ ਸੀਐਮ ਗਿਆ ਤੇ ਉਹ ਸਟੇਜ ਤੇ ਬੈਠਾ ਹੋਇਆ ਸੀ। ਉਹਨੇ ਆਪਣੀ ਮਾਲਾ ਦੇ ਉੱਪਰ ਰੁਮਾਲ ਦੇ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ ਤੇ ਉਹ ਨਾਲ-ਨਾਲ ਘੜੀ ਨੂੰ ਵੇਖੀ ਜਾਂਦਾ ਸੀ। ਕਹਿੰਦੇ ਆ ਸੀਐਮ ਦੇ ਕਿਸੇ ਖਾਸ ਬੰਦੇ ਨੇ ਪੁੱਛ ਲਿਆ ਕਿ ਤੁਹਾਨੂੰ ਕਿਤੇ ਛੇਤੀ ਹੈ ਜਾਣ ਦੀ, ਕਿਉਂਕਿ ਲੀਡਰਾਂ ਨੂੰ ਹੋਰ ਵੀ ਫੰਕਸ਼ਨ ਹੁੰਦੇ ਨੇ। ਉਹ ਬੰਦਾ ਕਹਿੰਦਾ, ਕੀ ਗੱਲ, ਤੁਹਾਨੂੰ ਕਿਤੇ ਹੋਰ ਵੀ ਜਾਣਾ ਹੈ? ਤੁਸੀਂ ਵਾਰ-ਵਾਰ ਘੜੀ ਵੇਖ ਰਹੇ ਹੋ, ਕੀ ਤੁਹਾਨੂੰ ਕਿਤੇ ਜਾਣ ਦੀ ਕਾਹਲੀ ਹੈ? ਤੇ ਉਹ ਸੀਐਮ ਕਹਿੰਦਾ, ਨਾ, ਕਿਤੇ ਜਾਣਾ ਨਹੀਂ ਹੈ, ਮੈਨੂੰ ਇੱਥੇ ਬੈਠਿਆ ਕੀਰਤਨ ਕਥਾ ਸੁਣਦੇ ਆਨੰਦ ਆ ਰਿਹਾ। ਉਹ ਕਹਿੰਦਾ, ਮੈਂ ਵਾਰ-ਵਾਰ ਘੜੀ ਇਸ ਲਈ ਵੇਖ ਰਿਹਾ ਕਿਉਂਕਿ ਕਿੰਨੇ ਦਿਨ ਬੀਤ ਚੁੱਕੇ ਨੇ, ਮੇਰਾ ਦਸ ਮਿੰਟ ਦਾ ਸਿਮਰਨ ਪੂਰਾ ਨਹੀਂ ਹੋਇਆ, ਦਸ ਮਿੰਟ ਵਾਸਤੇ ਵੀ ਮੇਰਾ ਮਨ ਨਹੀਂ ਟਿਕਦਾ ਪਿਆ। ਉਹ ਸੀਐਮ ਨੇ ਸਟੇਜ ਸੈਕਟਰੀ ਨੂੰ ਕਿਹਾ ਕਿ ਮੈਨੂੰ ਦੋ ਮਿੰਟ ਦਾ ਸਮਾਂ ਜ਼ਰੂਰ ਦਿਓ ਬੋਲਣ ਵਾਸਤੇ। ਤੇ ਕਹਿੰਦੇ ਆ ਜਦੋਂ ਮੁੱਖ ਮੰਤਰੀ ਦਾ ਸਮਾਂ ਆਇਆ ਤਾਂ ਉਹ ਸਟੇਜ ਤੇ ਖੜ੍ਹ ਕੇ ਕਹਿੰਦਾ, ਸੰਗਤ ਜੀ, ਮੈਂ ਮੁੱਖ ਮੰਤਰੀ ਹਾਂ ਪੰਜਾਬ ਦਾ, ਇਹ ਵੱਖ ਗੱਲ ਹੈ। ਮੈਂ ਦੁਨੀਆ ਦੇ ਬਹੁਤ ਵੱਖ-ਵੱਖ ਪ੍ਰੋਗਰਾਮਾਂ ਤੇ ਬੋਲਦਾ ਰਿਹਾ, ਪਰ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੋਲ ਰਿਹਾ। ਉਹਨੇ ਹੱਥ ਜੋੜ ਕੇ ਸੰਗਤ ਵਿੱਚ ਕਿਹਾ ਕਿ ਮੈਨੂੰ ਕਿਸੇ ਸਾਧੂ ਨੇ ਸਿਮਰਨ ਕਰਨ ਵਾਸਤੇ ਇਹ ਮਾਲਾ ਦਿੱਤੀ ਸੀ। ਉਹ ਕਹਿੰਦਾ, ਸੰਗਤ ਜੀ, ਮੇਰੇ ਵਾਸਤੇ ਅਰਦਾਸ ਕਰਿਓ ਕਿ ਮੇਰੇ ਕੋਲ ਇਹ ਦਸ ਮਿੰਟ ਸਿਮਰਨ ਹੋ ਜੇ। ਕਿਉਂ? ਕਿਉਂਕਿ ਇਸ ਤੋਂ ਬਗੈਰ ਮਨ ਨੂੰ ਸਕੂਨ ਨਹੀਂ ਮਿਲ ਸਕਦਾ। ਸਾਧ ਸੰਗਤ ਜੀ, ਬਾਕੀ ਸਭ ਕੁਝ ਮਿਲ ਸਕਦਾ ਹੈ, ਪਰ ਨਾਮ ਤੋਂ ਬਿਨਾਂ ਮਨ ਨੂੰ ਸਕੂਨ ਨਹੀਂ ਮਿਲ ਸਕਦਾ। ਸਿਰਫ ਇੱਕ ਪਰਮਾਤਮਾ ਦਾ ਨਾਮ ਹੀ ਹੈ ਜਿਹੜਾ ਤੁਹਾਨੂੰ ਅੰਦਰੋਂ ਠੰਡਾ ਰੱਖ ਸਕਦਾ ਹੈ। ਸਾਧ ਸੰਗਤ ਜੀ, ਜਿੰਨੇ ਵੱਡੇ ਅਹੁਦੇ ਹੁੰਦੇ ਨੇ, ਓਨੀਆਂ ਵੱਡੀਆਂ ਅੰਦਰੋਂ ਟੈਨਸ਼ਨਾਂ ਵੀ ਹੁੰਦੀਆਂ। ਸਵੇਰੇ ਜਦੋਂ ਬੰਦਾ ਉੱਠਦਾ ਹੈ ਤੇ ਉਦੋਂ ਦਿਮਾਗ ਟੈਨਸ਼ਨਾਂ ਨਾਲ ਭਰਿਆ ਹੁੰਦਾ ਹੈ। ਇਹ ਵੱਡਿਆਂ ਅਹੁਦਿਆਂ ਤੇ ਬਹਿਣਾ ਇਹ ਸੌਖਾ ਕੰਮ ਨਹੀਂ ਹੈ, ਪਰ ਇਹ ਮਨ ਇੱਕੋ ਚੀਜ਼ ਨਾਲ ਸ਼ਾਂਤ ਹੁੰਦਾ ਹੈ, ਉਹ ਹੈ ਨਾਮ, ਰੱਬ ਦਾ ਨਾਮ ਜਪਣ ਨਾਲ। ਸੋ ਸਾਨੂੰ ਡੇਲੀ ਹੀ ਰੱਬ ਦਾ ਨਾਮ ਜਪਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।